ਸੁਣ ਪੜ੍ਹੀਏ ਲਿਖੀਏ ਵਾਲੀਏ, ਮਾਂ ਅਨਪੜ੍ਹ ਰਹੀ ਸਮਝਾ। ਮੇਰੀਆਂ ਮੱਤਾਂ ਖੂਹ ਵਿੱਚ ਪਾਤੀਆਂ, ਮੇਰੀਆਂ ਮੱਤਾਂ ਖੂਹ ਵਿੱਚ ਪਾਤੀਆਂ, ਆਖੇ ਮਾਂ ਨੂੰ ਕੀ ਪਤਾ। ਲੈ ਕੇ ਗੱਡੀ ਤੇ ਦੋ ਝੂਟੜੇ, ਲੈ ਕੇ ਗੱਡੀ ਤੇ ਦੋ ਝੂਟੜੇ, ਜਿਹਨੂੰ ਆਖੇ ਪਿਓ ਵਰਗਾ, ਸੁੱਟ ਜੂ ਪੁੱਤ ਬੇਗਾਨਾ ਵਰਤ ਕੇ, ਸੁੱਟ ਜੂ ਪੁੱਤ ਬੇਗਾਨਾ ਵਰਤ ਕੇ, ਫਿਰ ਬਹਿ ਜੀਂ ਫੜ ਕੇ ਮੱਥਾ। ਨੀ ਕੀ ਲੱਗੀ ਅੱਗ ਵਿਆਹ ਦੀ, ਨੀ ਕੀ ਲੱਗੀ ਅੱਗ ਵਿਆਹ ਦੀ, ਕੀ ਦੇਖੀ ਤੂੰ ਦੁਨੀਆ। ਨੀ ਇਸ ਉਮਰ 'ਚ ਜੱਗ ਜਿੱਤ ਲੈਂਦੀਆਂ, ਕੀ ਇਸ ਉਮਰ 'ਚ ਜੱਗ ਜਿੱਤ ਲੈਂਦੀਆਂ, ਕੀ ਬਹਿੰਦੀਆਂ ਸਭ ਕੁਝ ਗਵਾ। ਲਾ ਕੇ ਖੰਭ ਸੁਨਹਿਰੀ ਕਿਰਤ ਦੇ, ਨੀ ਲਾ ਕੇ ਖੰਭ ਸੁਨਹਿਰੀ ਕਿਰਤ ਦੇ, ਵਿੱਚ ਅੰਬਰਾਂ ਉਡਾਰੀ ਲਾ, ਨੀ ਲਾ ਕੇ ਖੰਭ ਸੁਨਹਿਰੀ ਕਿਰਤ ਦੇ।